ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਮਿਲਣ ਤੋਂ ਬਾਅਦ 177 ਦਿਨ ਬਾਅਦ ਅਰਵਿੰਦ ਕੇਜਰੀਵਾਲ ਬਾਹਰ ਆਉਣਗੇ ਔਰ ਸਾਰੇ ਹੀ ਆਪ ਵਰਕਰਾਂ ਦੇ ਵਿੱਚ, ਆਪ ਦੇ ਲੀਡਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੌੜੀ ਹੋਈ ਆ, ਜਸ਼ਨ ਮਨਾਏ ਜਾ ਰਹੇ ਆ, ਚਾਹੇ ਉਹ ਮੰਤਰੀ ਕਿਉਂ ਨਾ ਹੋਣ ਔਰ ਚਾਹੇ ਵਰਕਰ ਕਿਉਂ ਨਾ ਹੋਣ। ਤਾਂ ਅੱਜ ਅਰਵਿੰਦ ਕੇਜਰੀਵਾਲ ਹੁਣੀ ਦੱਸਿਆ ਜਾ ਰਿਹਾ ਕਿ ਬਾਹਰ ਆ ਸਕਦੇ ਨੇ ਔਰ ਆਉਂਦਿਆਂ ਸਾਰ ਹੀ ਹਨੂਮਾਨ ਮੰਦਿਰ ਦੇ ਵਿੱਚ ਨਤਮਸਤਕ ਹੋਣਗੇ। ਜੀ ਹਾਂ, ਮੱਥਾ ਟੇਕਿਆ ਜਾਣਾ ਉਹਨਾਂ ਦੇ ਵੱਲੋਂ ਆਉਂਦਿਆਂ ਸਾਰ ਸਭ ਤੋਂ ਪਹਿਲਾਂ, ਘਰ ਜਾਣ ਤੋਂ ਪਹਿਲਾਂ ਵੀ ਹਨੂਮਾਨ ਮੰਦਿਰ ਉਹ ਜਾਣਗੇ, ਉੱਥੇ ਜਾ ਕੇ ਨਤਮਸਤਕ ਹੋਣਗੇ। ਤਾਂ 12 ਵਜੇ ਦੇ ਕਰੀਬ ਸਮਾਂ ਦਿੱਤਾ ਗਿਆ ਕਿ 12 ਵਜੇ ਦੇ ਕਰੀਬ ਅਰਵਿੰਦ ਕੇਜਰੀਵਾਲ ਜਿਹੜੇ ਹੈ ਉਹ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟੇਕਣਗੇ। ਤਾਂ ਉਸ ਤੋਂ ਪਹਿਲਾਂ ਜਿਹੜਾ ਆ ਸਾਰੇ ਆਪ ਦੇ ਵਰਕਰ ਜਿਹੜੇ ਆ, ਲੀਡਰ ਜਿਹੜੇ ਆ, ਉਹ ਇਕੱਠੇ ਹੋਣਗੇ। ਹਾਲਾਂਕਿ ਖੁਸ਼ੀ ਦੇਖੀ ਜਾ ਰਹੀ ਹੈ ਜਦੋਂ ਜ਼ਮਾਨਤ ਦਿੱਤੀ ਜਾਂਦੀ ਹੈ ਸੁਪਰੀਮ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਸੀਬੀਆਈ ਮਾਮਲੇ ਦੇ ਵਿੱਚ, ਔਰ ਤਮਾਮ ਲੀਡਰ ਜਿਹੜੇ ਨੇ ਉਹਨਾਂ ਦੇ ਵੱਲੋਂ ਟਵੀਟ ਕੀਤਾ ਜਾਂਦਾ ਹੈ ਕਿ welcome back ਅਰਵਿੰਦ ਕੇਜਰੀਵਾਲ ਜੀ, ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਇਸ ਤਰੀਕੇ ਦੇ ਟਵੀਟ, ਚਾਹੇ ਅਸੀਂ ਰਾਘਵ ਚੱਢਾ ਦੀ ਗੱਲ ਕਰ ਲਈਏ, ਆਤਿਸ਼ੀ ਹੁਣਾਂ ਦੀ ਗੱਲ ਕਰੀਏ, ਸੌਰਵ ਭਾਰਦਵਾਜ ਹੁਣਾਂ ਦੀ ਗੱਲ ਕਰੀਏ, ਸੰਜੇ ਸਿੰਘ ਹੁਣਾਂ ਦੀ ਗੱਲ ਕਰੀਏ, ਮਨੀਸ਼ ਸਿਸੋਦੀਆ ਹੁਣਾਂ ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਖ ਮੰਤਰੀ ਹੁਣਾਂ ਦੀ ਗੱਲ ਕਰੀਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਵੀ ਦਿੱਲੀ ਦੇ ਵਿੱਚ ਪਹੁੰਚੇ ਸੀਗੇ, ਉਹ ਵੀ ਉੱਥੇ ਜਾ ਕੇ ਮਿਲੇ ਨੇ। ਹਾਲਾਂਕਿ ਸਵਾਗਤ ਹੁਣ ਵੱਡੇ ਪੱਧਰ ਤੇ ਕੀਤਾ ਜਾਣਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ, ਆਮ ਆਦਮੀ ਪਾਰਟੀ ਦੇ ਮੰਤਰੀ, ਐਮਐਲਏ ਸਾਰੇ ਜਿਹੜੇ ਆ ਟਵੀਟ ਕਰ ਰਹੇ ਆ, ਪੋਸਟਾਂ ਪਾਈਆਂ ਜਾ ਰਹੀਆਂ ਨੇ welcome back, ਤਾਂ ਜਸ਼ਨ ਵੀ ਮਨਾਇਆ ਜਾ ਰਿਹਾ, ਖੁਸ਼ੀ ਦਾ ਮਾਹੌਲ ਹੈ। ਕਿਤੇ ਲੰਡੂ ਵੱਢੇ ਜਾ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆ ਰਹੇ ਨੇ, ਸੱਚ ਨੂੰ ਦਬਾਇਆ ਜਾ ਸਕਦਾ ਹੈ, ਸੱਚ ਨੂੰ ਪਰ ਕਦੀ ਵੀ ਹਰਾਇਆ ਜਿਹੜਾ ਆ ਉਹ ਨਹੀਂ ਜਾ ਸਕਦਾ। ਤਾਂ ਅਰਵਿੰਦ ਕੇਜਰੀਵਾਲ ਹੁਣੀ ਅੱਜ ਬਾਹਰ ਆਉਣਗੇ ਜੇਲ੍ਹ ਦੇ ਵਿੱਚੋਂ। 12 ਵਜੇ ਦਾ ਸਮਾਂ ਜਿਹੜਾ ਉਹਨਾਂ ਦਿੱਤਾ ਗਿਆ ਹੈ ਕਿ 12 ਵਜੇ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ ਉਹ ਨਤਮਸਤਕ ਹੋਣਗੇ। ਸਭ ਤੋਂ ਪਹਿਲਾਂ ਉੱਥੇ ਮੱਥਾ ਟੇਕਿਆ ਜਾਵੇਗਾ, ਆਸ਼ੀਰਵਾਦ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਦੇ ਵਿੱਚ ਕੀ ਸ਼ਡਿਊਲ ਰਹਿੰਦਾ ਅਸੀਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਉਸ ਤੋਂ ਬਾਅਦ ਘਰ ਜਾਇਆ ਜਾਵੇਗਾ। ਹਾਲਾਂਕਿ ਇਹ ਪਹਿਲਾਂ ਜਿਹੜਾ ਖਬਰ ਸਾਹਮਣੇ ਆਈ ਹੈ ਕਿ ਜੇਲ੍ਹ ਤੋਂ ਬਾਹਰ ਆਉਂਦਿਆਂ ਸਾਰ ਹੀ ਉਹ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ ਜਾਣਗੇ, ਉੱਥੇ ਜਾ ਕੇ ਨਤਮਸਤਕ ਹੋਣਗੇ, ਕਿਉਂਕਿ ਸੀਬੀਆਈ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਈਡੀ ਮਾਮਲੇ ਦੇ ਵਿੱਚ ਉਹ ਪਹਿਲਾਂ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਸੀਬੀਆਈ ਦਾ ਮਾਮਲਾ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਸੀ, ਤਾਂ ਸੁਪਰੀਮ ਕੋਰਟ ਦੇ ਵੱਲੋਂ ਹੁਣ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਅੱਜ ਬਾਹਰ ਆਉਣਗੇ ਔਰ ਸਭ ਤੋਂ ਪਹਿਲਾਂ 12 ਵਜੇ ਦਾ ਸਮਾਂ ਦੱਸਿਆ ਗਿਆ ਹੈ ਕਿ 12 ਵਜੇ ਦੇ ਕਰੀਬ ਜਿਹੜਾ ਆ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ ਉਹ ਨਤਮਸਤਕ ਹੋਣਗੇ, ਉੱਥੋਂ ਅਸ਼ੀਰਵਾਦ ਲਿਆ ਜਾਵੇਗਾ ਤੇ ਫਿਰ ਅੱਗੇ ਦੀ ਜਿਹੜੀ ਕਾਰਜਸ਼ੈਲੀ ਹੈ ਉਹ ਆਰੰਭ ਕੀਤੀ ਜਾਵੇਗੀ ਕਿ ਅੱਗੇ ਹੁਣ ਕੀ ਕਰਨਾ ਹੈ, ਕਿਉਂਕਿ ਇਲੈਕਸ਼ਨ ਵੀ, ਹਰਿਆਣਾ ਇਲੈਕਸ਼ਨ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਦੀ, ਉਹ ਸਿਰ ਤੇ ਆਣ ਚੁੱਕੀ ਆ। ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੇ ਵਰਕਰ ਨੇ ਜਾਂ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਕਿੰਨਾ ਕੁ ਬੂਸਟ ਮਿਲਦਾ ਹੈ। ਅਰਵਿੰਦ ਕੇਜਰੀਵਾਲ ਹੁਣਾਂ ਦੇ ਜੇਲ੍ਹ ਤੋਂ ਬਾਹਰ ਆਉਣ ਦੇ ਨਾਲ ਅੱਗੇ ਪ੍ਰਚਾਰ ਦੇ ਵਾਸਤੇ ਉਹ ਕੀ ਕਰ ਸਕਦੇ ਨੇ। ਹਾਲਾਂਕਿ ਕੋਈ ਸ਼ਰਤਾਂ ਜ਼ਰੂਰ ਇੱਥੇ ਸੁਪਰੀਮ ਕੋਰਟ ਦੇ ਵੱਲੋਂ ਰੱਖੀਆਂ ਗਈਆਂ ਸੀ ਕਿ ਇਸ ਨੂੰ ਲੈ ਕੇ ਕੋਈ ਵੀ ਟਿੱਪਣੀ ਨਹੀਂ ਕਰਨੀ ਔਰ ਆਪਣੇ ਆਫਿਸ ਦੇ ਵਿੱਚ ਨਹੀਂ ਜਾਣਾ, ਸਰਕਾਰੀ ਫਾਈਲਾਂ ਤੇ ਕੋਈ ਦਸਤਖਤ ਨਹੀਂ ਕਰਨੇ। ਇਹ ਹਾਲਾਂਕਿ ਇਹ ਟਰਮਸ ਐਂਡ ਕੰਡੀਸ਼ਨ ਜ਼ਰੂਰ ਰੱਖੀਆਂ ਨੇ, ਪਰ ਪ੍ਰਚਾਰ ਕਿਵੇਂ ਕਰ ਸਕਦੇ ਨੇ, ਕਿਉਂਕਿ ਹੌਸਲਾ ਵੱਧ ਸਕਦਾ ਹੈ ਉਮੀਦਵਾਰਾਂ ਦਾ ਵੀ, ਜਿਹੜੇ ਉਮੀਦਵਾਰ ਖੜੇ ਨੇ ਹੁਣ ਇਲੈਕਸ਼ਨਸ ਦੇ ਵਿੱਚ, ਤਾਂ ਉਹਨਾਂ ਦੀ ਕਿਵੇਂ ਸਪੋਰਟ ਕਰਦੇ ਆ, ਪ੍ਰਚਾਰ ਕਿੱਥੇ ਕਿੱਥੇ ਹੁੰਦਾ, ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਹੁਣ ਕਿੰਨਾ ਬੂਸਟ ਮਿਲਦਾ ਹੈ ਤੇ ਸਿਆਸਤ ਹੁਣ ਕਿਵੇਂ ਹੁੰਦੀ ਹੈ, ਕਿਵੇਂ ਕਿਹੜੀ ਹਲਚਲ ਹੁੰਦੀ ਹੈ, ਕਿਉਂਕਿ ਇਲੈਕਸ਼ਨ ਜਿਹੜੀਆਂ ਉਹ ਬਿਲਕੁਲ ਐਨ ਸਿਰ ਤੇ ਆਣ ਖੜੀਆਂ ਨੇ। ਤਾਂ ਉਧਰੋਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਜ਼ਮਾਨਤ ਜਿਹੜੀ ਮਿਲ ਜਾਣੀ, ਵਰਕਰਾਂ ਦੇ ਵਿੱਚ ਹੋਰ ਵੀ ਦੂਣਾ ਜੋਸ਼ ਜਿਹੜਾ ਆ ਉਹ ਭਰਿਆ ਜਾ ਚੁੱਕਾ। ਤਾਂ ਅੱਜ 12 ਵਜੇ ਦੇ ਕਰੀਬ ਹਨੂਮਾਨ ਮੰਦਿਰ ਦੇ ਵਿੱਚ।